ਲਓ ਵੀ ਦੋਸਤੋ, ਨਰਮਾ ਗੁੱਡੀ ਜਾਂਦੇ ਆ ਤੇ ਸਿਖਰ ਦੁਪਹਿਰੇ। ਇਹ 35 ਸਾਲ ਪਹਿਲਾਂ, 35-36 ਸਾਲ ਪਹਿਲਾਂ ਇਸ ਤਰ੍ਹਾਂ ਅਸੀਂ ਪੰਜਾਬ 'ਚ ਨਰਮਾ ਗੁੱਡਦੇ ਹੁੰਦੇ, ਪੰਜਾਬ ਦੇ ਵਿੱਚ ਨਰਮੇ ਹੁੰਦੇ, ਸੇਮ ਇਸੇ ਤਰ੍ਹਾਂ ਹੀ ਗੋਡੀ ਕਰਦੇ ਤੇ ਉਸੇ ਤਰ੍ਹਾਂ ਅੱਜ ਇੱਥੇ ਲੱਗੇ ਵੇ। ਤੇ 35 ਸਾਲ ਪੁਰਾਣੀ ਯਾਦ ਹੁਣ ਰਾਜਸਥਾਨ ਵਿੱਚ ਹੈ, ਕਿਉਂਕਿ ਪੰਜਾਬ 'ਚ ਤਾਂ ਹੁਣ ਨਰਮੇ ਹੁੰਦੇ ਨਹੀਂ ਤੇ ਰਾਜਸਥਾਨ ਦੇ ਵਿੱਚ ਟਾਈਮ ਨਰਮਾ ਗੁੱਡ ਰਹੇ ਬਲਵੀਰ ਸਿੰਘ, ਸਰਬਣ ਸਿੰਘ ਤੇ ਉਹ ਤਾਇਆ ਤੇ ਹਰਮਨ ਥਿੰਦ। ਹਾਂ, ਇਹਦਾ ਵਿਚਾਰਾ ਗਰਮੀ ਤਾਂ ਨਹੀਂ ਲੱਗਦੀ। ਨਰਮਾ ਸੋਹਣਾ ਖੜਾ ਹੈ। ਹੁਣ ਬਸ ਗੁੱਡ ਕੇ ਇਹਨੂੰ ਲਾ ਦਿਆਂਗੇ ਪਾਣੀ ਤੇ ਬਣ ਜੂ ਇੱਕ ਕਹਾਣੀ। ਆਹ ਦੇਖੋ ਖੜਾ ਹੈ, ਵੱਟਾਂ ਦੇ ਉੱਤੋਂ ਦੀ ਦਿਖਣ ਲੱਗ ਗਿਆ ਪੂਰਾ। ਇਹ ਲਾਇਆ ਸੀ ਆਪਾਂ ਪਟੜਿਆਂ ਤੇ, ਵੱਟਾਂ ਤੇ, ਪਾਣੀ ਦਾ ਘੱਟ ਖਰਚਾ, ਪਾਣੀ ਦੀ ਬਚਤ ਤੇ ਨਰਮਾ ਵਧੀਆ। ਤੇ ਇਹਦੀ ਕਰੀ ਹੈ ਗੋਡੀ ਅੱਜ, ਤੇ ਜੇ ਮੀਂਹ ਪਾ ਦੇ ਰੱਬ ਤਾਂ ਬਾਹਲਾ ਵਧੀਆ। ਰੱਬ ਤਾਂ ਮਾਂ ਦਾ ਪੁੱਤ ਅੱਗ ਭਰਾਈ ਤੁਰਿਆ ਜਾਂਦਾ। ਚਲੋ ਵੀ ਚਲੋ, ਚਲੋ ਕੇਰਾਂ 35 ਸਾਲ ਪੁਰਾਣੀਆਂ ਯਾਦਾਂ। ਚੱਲ ਵੀ ਹਰਮਨ ਥਿੰਦ, ਕੱਚੀਆਂ ਕੰਧਾਂ। ਨਰਮਾ ਬਹੁਤ ਸੋਹਣਾ।
ਪਾਣੀ ਲਵਾ ਦਿਓ।
ਪਾਣੀ ਦਾ
ਚਲੋ, ਚਲੋ ਪ੍ਰੇਮੀਓ।
ਚਲੋ, ਚਲੋ। ਬਾਰ ਬਾਰ ਸਿੱਟਦਾ, ਬਾਰ ਬਾਰ। ਕਿਵੇਂ ਲੰਗਰ ਬਾਰ ਬਾਰ ਸਿੱਟਦੇ ਹੋ? ਚੱਕ ਦੇ ਫੱਟੇ। ਧੂੜ ਦੇ ਨਿਸ਼ਾਨ ਸੰਗਤ। ਮੇਰਾ ਸਵਾਰ ਪਾਸ। ਚਲੋ, ਆਜੋ ਪਾਣੀ ਪੀ ਲਓ। ਬਾਅਦ ਚ ਲਾਈ।
ਬਾਕੀ ਤਾਂ ਬਸ।
ਹਾਂ, ਵੀਡੀਓ ਤਾਂ ਦੇਖੀ ਜਾਓ। ਉਹ ਮਾੜੇ ਜਿਹੇ ਹਿੰਮਤ ਕਰੋ ਬਈ, ਹਿੰਮਤ, ਥੋੜਾ ਹੀ ਰਹਿ ਗਿਆ ਬਸ। ਤੇ ਬਾਅਦ ਚ ਲਾਵਾਂਗੇ ਪਾਣੀ ਤੇ ਨਰਮੇ ਨੂੰ, ਤੇ ਹੋ ਸਕਦਾ ਮਾਲਕ ਕਿਰਪਾ ਕਰ ਦੇ, ਮੀਂਹ ਪਾ ਦੇ। ਚਲੋ ਵੀ ਚਲੋ, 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 ਮਾੜਾ ਜਿਹਾ ਫੱਟੇ ਚੱਕੋ ਕੇਰਾਂ।
ਨਰਮਾ ਬਹੁਤ ਸੋਹਣਾ ਖੜਾ ਬਈ। ਲੈ ਵੀ ਮਿੱਤਰੋ, ਗੁੱਡੀ ਜਾਂਦੇ ਆ ਨਰਮਾ ਤੇ ਨਰਮਾ ਆਪਣਾ ਬੀਜਿਆ ਹੋਇਆ ਪਰਨਿਆਂ ਤੇ ਵੱਟਾਂ ਤੇ ਮਾੜਾ ਮੋਟਾ ਘਾਹ ਫੂਸ ਜਿਹਾ ਸੀਗਾ ਤੇ ਜਾਂਦੇ ਆ ਫੱਟੇ ਚੱਕੀ ਮਾਲਕ ਦੇ ਪਿਆਰੇ। ਉਹ ਪਿੱਛੇ ਨਾ ਹਟਾ ਬਾਈ, ਮਾੜਾ ਜਿਹਾ ਦਬਾ ਦਬ, ਉਹ ਬੂਟਾ ਨਾ ਵੱਢ ਦੀਂ ਕੋਈ, ਉਹ ਤੂੰ ਲਾਲ ਪੱਗ ਵਾਲਿਆ। ਚੱਲ ਬਈ ਚੱਲ ਚੱਲ ਚੱਲ। ਉਹ ਤਾਇਆ ਵੀ ਲੱਗਿਆ ਵਿੱਚ ਹੀ। ਉਹ ਆ ਜਾਓ ਸਰਪਣ, ਆ ਜਾਓ, ਤੁਸੀਂ ਪਿੱਛੇ ਰਹਿ ਗਏ। ਚਲੋ ਬਈ ਚਲੋ ਚਲੋ, ਹਿੰਮਤ ਕਰੋ ਮਾੜੀ ਜਿਹੀ ਹਿੰਮਤ।